ਜਿਹੜੀ ਕੋਠੀ ਅੱਜ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਤੁਹਾਨੂੰ ਕੋਠੀ ਵੀ ਵਧੀਆ ਲੱਗੂਗੀ ਤੇ ਆਪਣੀ ਆਹ ਵੀਡੀਓ ਵੀ ਤੁਹਾਨੂੰ ਪਸੰਦ ਆਊਗੀ। ਰੇਟ ਸਭ ਤੋਂ ਘੱਟ ਹੈ ਤੇ ਬਣੀ ਬਹੁਤ ਵਧੀਆ ਹੋਈ ਹੈ, ਸਾਰਾ ਰੰਗ ਰੁੰਗ ਕਰਵਾ ਕੇ ਸਾਰੀ ਕੋਠੀ ਤਿਆਰ ਹੈਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਵੀਡੀਓ ਤੁਸੀਂ ਪਵਾ ਸਕਦੇ ਹੋ। ਵੀਡੀਓ ਜੇ ਤੁਸੀਂ ਪਵਾਉਣੀ ਆ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਤੁਸੀਂ ਵਧੀਆ, ਜਿਹੜੀ ਕੋਠੀ ਘਰ ਮਕਾਨ ਤੁਸੀਂ ਵੇਚਣਾ ਤੇ ਉਹਦੀ ਪੂਰੀ ਜਾਣਕਾਰੀ ਤੇ ਉਹਦੀਆਂ 10-12 ਫੋਟੋਆਂ ਜੀ, ਤੇ ਵੀਡੀਓ ਜਿਹੜੀ ਬਣਾਉਣੀ ਹੈ ਪੂਰੀ ਵਧੀਆ ਬਣਾ ਕੇ ਭੇਜਿਓ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਜਿੰਨੇ ਤੁਸੀਂ ਪਹੁੰਚੇ ਹੋ ਜੀ ਆਪਣੀ ਇਸ ਵੀਡੀਓ 'ਚ, ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆਪਾਂ ਕਰਦੇ ਹਾਂ। ਤੇ ਵੀਡੀਓ ਦੀ ਆਪਾਂ ਹੁਣ ਗੱਲਬਾਤ ਕਰਦੇ ਹਾਂ। ਕੋਠੀ ਜਿਹੜੀ ਆਪਾਂ ਆਹ ਲੈ ਕੇ ਪਹੁੰਚੇ ਹਾਂ, ਜਦੋਂ ਆਪਾਂ ਮੇਨ ਗੇਟ ਰਾਹੀਂ ਅੰਦਰ ਪਹੁੰਚਦੇ ਹਾਂ ਤਾਂ ਪਹਿਲਾਂ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਕਾਫੀ ਓਪਨ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਸਾਹਮਣੇ ਆਪਣੇ ਬੈੱਡਰੂਮ ਆ ਗਿਆ ਜੀ ਤੇ ਆਹ ਸਾਰੀ ਲੋਬੀ ਦਾ ਏਰੀਆ ਆ ਗਿਆ ਤੇ ਆਪਾਂ ਨੂੰ ਇੱਕ ਪਾਸੇ ਕਿਚਨ ਮਿਲ ਜੂਗਾ ਜੀ। ਤੇ ਕਿਚਨ ਦੇ ਵਿੱਚ ਕੋਰਨਰ ਵਿੰਡੋ ਆਪਾਂ ਨੂੰ ਮਿਲ ਜੂਗੀ ਤੇ ਪਾਣੀ ਦੀ ਵਧੀਆ ਸਪਲਾਈ, ਲਾਈਟਿੰਗ ਦੀ ਸਪਲਾਈ ਤੇ ਸਾਰਾ ਕੁਝ ਵਧੀਆ, ਸੈਲਫ ਵਗੈਰਾ ਬਣੀ ਹੋਈ ਹੈ। ਨਿੱਕਾ ਜਿਹਾ ਕਿਚਨ ਹੈ ਤੇ ਵਧੀਆ ਕਿਚਨ ਹੈ ਜੀ। ਤੇ ਆਹ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ, ਵਧੀਆ ਸਾਰੇ ਇੱਕੋ ਜਿਹੇ ਪੱਲੇ ਇਹਨਾਂ ਨੇ ਲਗਵਾਏ ਹੋਏ ਨੇ। ਤੇ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਤੇ ਬੈੱਡਰੂਮ ਜਿਹੜੇ ਮਿਲਣਗੇ ਪੂਰੇ ਖੁੱਲੇ ਡੁੱਲੇ ਵਧੀਆ ਆਪਾਂ ਨੂੰ ਮਿਲ ਜਾਣਗੇ। ਤੇ ਦੋਵੇਂ ਜਿਹੜੇ ਬੈੱਡਰੂਮ ਨੇ ਇਹਨਾਂ ਨੂੰ ਇੱਕੋ ਅਟੈਚ ਬਾਥਰੂਮ ਲੱਗਦਾ ਜੀ। ਤੇ ਸਾਹਮਣੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ ਆਹ ਬਾਥਰੂਮ ਦਾ ਤੇ ਬਾਥਰੂਮ ਫਲੱਸ਼ ਦੋਵੇਂ ਅਟੈਚ ਨੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਤੇ ਇੱਧਰ ਦੀ ਆਪਾਂ ਜਾਵਾਂਗੇ ਜੀ ਤੇ ਜਿਹੜਾ ਪਰਲਾ ਬੈੱਡਰੂਮ ਸੀਗਾ ਉਹਦੇ ਵਿੱਚ ਦੀ ਆਪਾਂ ਨਿਕਲਾਂਗੇ। ਤੁਹਾਨੂੰ ਇੱਧਰ ਲੈ ਕੇ ਚੱਲਦਾ। ਇਹਦੇ ਵਿੱਚ ਵੀ ਇੱਕ ਗੇਟ ਹੈ ਤੇ ਪਰਲੀ ਸਾਈਡ ਵੀ ਗੇਟ ਹੈ। ਵਧੀਆ ਕੋਠੀ ਹੈ ਜਿਹੜੀ ਇਹਨਾਂ ਨੇ ਬਣਵਾਈ ਹੋਈ ਹੈ ਤੇ ਸੋਹਣੀ ਬਣਵਾਈ ਹੋਈ ਆ ਤੇ ਵਧੀਆ ਦਿਮਾਗ ਲਾ ਕੇ ਤਿਆਰ ਕੀਤੀ ਆ ਵੀ ਜਿਹੜਾ ਬਾਥਰੂਮ ਹੈ ਉਹ ਦੋਵਾਂ ਨੂੰ ਇੱਕੋ ਹੀ ਰਹਿ ਗਿਆ। ਤੇ ਨੀਚੇ ਟਾਈਲਾਂ ਟੂਇਲਾਂ ਸਾਰੀਆਂ ਲੱਗੀਆਂ ਹੋਈਆਂ ਨੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਆਪਣੀ ਡਿਮਾਂਡ ਪਹੁੰਚੀ ਆਪਣੇ ਕੋਲੇ ਉਹ ਤੁਹਾਨੂੰ ਮੈਂ ਦੱਸ ਦਿੰਦਾ, 16.5 ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਪਾਈ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਕਿਹਾ 68.5 ਗਜ਼ ਜਗ੍ਹਾ ਆਪਾਂ ਨੂੰ ਮਿਲ ਜੂਗੀ।
ਤੇ ਰਜਿਸਟਰੀ ਵਾਲੀ ਜਗ੍ਹਾ, NOC available ਹੈ। ਕਿਸੇ ਨੇ ਦੇਖਣੀ ਹੈ ਤਾਂ ਤੁਹਾਨੂੰ ਲੋਕੇਸ਼ਨ ਵੀ ਮਿਲ ਜੂਗੀ ਤੇ ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਉਹ ਵੀ ਤੁਹਾਨੂੰ ਮੈਂ ਦੇ ਦਿੰਦਾ ਜੀ। ਬਾਕੀ ਮੈਨੂੰ ਪਹਿਲਾਂ ਦੱਸੋ ਤੁਸੀਂ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਜਿਹੜੀ ਆਪਾਂ ਤੁਹਾਡੇ ਖਾਤਰ ਆਹ ਵੀਡੀਓ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਲਾਜ਼ਮੀ ਕਰਿਓ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਸਾਰੇ Subscribe ਆਪਣੇ ਚੈਨਲ ਨੂੰ ਲਾਜ਼ਮੀ ਕਰ ਦਿਓ। ਬਾਕੀ ਬਾਹਰਲੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਉੱਪਰੋਂ, ਤੇ ਬਾਹਰਲੀ ਸਾਈਡ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ, ਗਲੀ ਵੀ ਪੂਰੀ ਵਧੀਆ ਲੱਗਦੀ ਹੈ, ਪੂਰੀ ਚੌੜੀ ਗਲੀ ਹੈ ਤੇ ਆਸੇ-ਪਾਸੇ ਕੋਠੀ ਮਕਾਨ ਆਪਾਂ ਨੂੰ ਮਿਲ ਜਾਣਗੇ, ਰਿਹਾਇਸ਼ੀ ਵਧੀਆ ਇਹਨਾਂ ਦਾ ਏਰੀਆ ਗਾ। ਤੇ ਸਾਰਾ ਕੁਝ ਆਪਣਾ ਹੋ ਹੀ ਗਿਆ ਸੀ ਵੀਡੀਓ ਬਾਰੇ। ਤੇ ਲੋਕੇਸ਼ਨ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸੀ। ਜਿਹੜੀ ਲੋਕੇਸ਼ਨ ਹੈ ਜੀ ਉਹ ਹੈ new Satgur Nagar, street number 5, back side, old ਸਬਜ਼ੀ ਮੰਡੀ, ਮੇਨ ਰੋਡ, ਲੁਧਿਆਣਾ ਜੀ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਲੋਕੇਸ਼ਨ ਵੀ ਤੁਹਾਨੂੰ ਪਤਾ ਲੱਗ ਗਈ। ਕੋਈ ਗੱਲਬਾਤ ਕਰਨੀ ਹੈ, ਕੁਝ ਵੀ ਪੁੱਛ ਪੜਤਾਲ ਆਪਦੀ ਕਰਨੀ ਹੈ, ਕੋਈ ਗੱਲਬਾਤ ਪਹਿਲਾਂ ਕਰਨੀ ਹੈ ਮਾਲਕ ਨਾਲ, ਤਾਂ ਮਾਲਕ ਨੇ ਜਿਹੜਾ ਆਪਦਾ ਨੰਬਰ ਦਿੱਤਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਨੰਬਰ ਹੈ 84 84 4 0 37 20। ਬਾਕੀ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਹੈ, 84 4 0 ਤੇ 37 20। ਤੇ ਇਸੇ ਨੰਬਰ ਤੇ ਗੱਲ ਤੁਸੀਂ ਕਰਕੇ ਦੇਖ ਲਿਓ ਤੇ ਮਾਲਕ ਕਹਿੰਦੇ ਸੀਗੇ ਫੋਨ ਕਰ ਲਿਓ ਤੇ ਗੱਲਬਾਤ ਜਿਹਨੇ ਵੀ ਕਰਨੀ ਹੈ ਗੱਲਬਾਤ ਹੋ ਜੂਗੀ। ਤੇ ਪੂਰੀ ਗੱਲਬਾਤ ਆਪਾਂ ਕਰ ਹੀ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ Subscribe ਕਰ ਦਿਓ ਤੇ ਆਪਾਂ ਨਵੀਆਂ-ਨਵੀਆਂ ਵੀਡੀਓ ਇਸੇ ਤਰ੍ਹਾਂ ਦੀਆਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚੈਨਲ ਨੂੰ Subscribe ਵੀ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਆ, ਤੁਹਾਡੇ ਕੋਲ ਵੀ ਕੋਠੀ ਮਕਾਨ ਘਰ ਹੈਗਾ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ ਮੇਰੀਆਂ ਮਾਤਾਵਾਂ ਦੇਖ ਰਹੇ ਹੋ ਤੇ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਮੇਰੇ ਭਰਾ ਤੁਹਾਡੇ ਕੋਲੇ ਹੈ ਤਾਂ ਆਪਣੇ ਕੋਲੇ ਆਪਣੇ ਨੰਬਰ ਤੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ ਤੇ 10-12 ਫੋਟੋਆਂ ਜੀ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਨੰਬਰ ਹੈ ਜੀ ਆਪਣਾ 73800 ਪੂਰਾ 26173। ਬਸ ਆਪਣੇ ਕੋਲੇ ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ ਨਾ ਜੀ, ਉਹ ਪੂਰੀ ਵਧੀਆ ਬਣਾ ਕੇ ਭੇਜਿਆ ਕਰੋ, ਆਪਾਂ ਨੂੰ ਕੁਝ ਹੋਰ ਨਹੀਂ ਚਾਹੀਦਾ। ਤੇ ਵੀਡੀਓ ਵਧੀਆ ਆਰਾਮ ਨਾਲ ਬਣਾਇਆ ਕਰੋ, ਜ਼ਿਆਦਾ ਜਲਦਬਾਜ਼ੀ ਨਾ ਕਰਿਆ ਕਰੋ, ਵਧੀਆ ਟਿਕਾ ਕੇ ਬਾਹਰੋਂ ਬਣਾਉਣੀ ਸ਼ੁਰੂ ਕਰਿਆ ਕਰੋ ਤੇ ਵਧੀਆ ਫਰੰਟ ਵਗੈਰਾ ਦਿਖਾ ਕੇ ਜੀ, ਗਲੀ ਵਗੈਰਾ ਦਿਖਾ ਕੇ, ਉੱਪਰੋਂ ਛੱਤ ਦਿਖਾਇਆ ਕਰੋ, ਸਾਰੇ ਕਮਰੇ ਜਿਹੜਾ ਕੁਝ ਵੀ ਆਪਣਾ ਬਣਿਆ ਹੋਇਆ ਵਧੀਆ ਤਰੀਕੇ ਨਾਲ ਵੀਡੀਓ ਬਣਾਇਆ ਕਰੋ। ਤੇ ਹੋਰ ਤਾਂ ਆਪਾਂ ਨੂੰ ਕੁਝ ਨਹੀਂ ਚਾਹੀਦਾ। ਤੇ ਨਾ ਤਾਂ ਆਪਾਂ ਕੋਈ ਕਮਿਸ਼ਨ ਲੈਂਦੇ ਹਾਂ, ਨਾ ਕੋਈ ਖਰਚਾ ਪਾਣੀ ਲੈਂਦੇ ਹਾਂ ਆਪਾਂ, ਨਾ ਕੋਈ ਵੀਡੀਓ ਪਵਾਈ ਦਾ, ਨਾ ਕੋਈ ਵਿਕਟ ਤੇ, ਨਾ ਕੋਈ ਪਹਿਲਾਂ ਨਾ ਕੋਈ ਬਾਅਦ ਚ।
ਬਾਕੀ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ ਤੇ ਮਿਲਦੇ ਹਾਂ ਜੀ ਜਲਦੀ, ਤੇ ਕਮੈਂਟ ਲਾਜ਼ਮੀ ਕਰਿਓ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਤੇ ਮੈਂ ਉਡੀਕ ਕਰਦਾ ਤੁਹਾਡੇ ਕਮੈਂਟ ਦੀ। ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ ਜੀ। ਬਾਕੀ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਤੇ ਮਕਾਨ ਘਰ ਆਏ ਪਏ ਆ ਤੇ ਜਲਦੀ ਤੋਂ ਜਲਦੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਤੇ ਦੇਖਦੇ ਹਾਂ ਜੀ ਆਪਾਂ ਤੁਸੀਂ ਕਿਹੜੇ ਏਰੀਏ 'ਚੋਂ ਮੰਗ ਪਾਉਂਦੇ ਹੋ ਤੇ ਉਸ ਹਿਸਾਬ ਨਾਲ ਆਪਾਂ ਵੀਡੀਓ ਤੁਹਾਡੇ ਖਾਤਰ ਕੱਲ੍ਹ ਨੂੰ ਲੈ ਕੇ ਪਹੁੰਚਦੇ ਹਾਂ। ਬਾਕੀ ਜਲਦੀ ਮਿਲਦੇ ਹਾਂ ਜੀ। ਤੇ ਸਾਰੀ ਵੀਡੀਓ ਤੁਸੀਂ ਦੇਖੀ, ਹਰ ਰੋਜ਼ ਤੁਸੀਂ ਆਉਂਦੇ ਹੋ, ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੇ ਮਿਲਦੇ ਹਾਂ ਜਲਦੀ ਜੀ।